ਚੱਬੇਵਾਲ ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਜਿੱਥੇ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ, ਅੱਜ ਸਾਡੇ ਨਾਲ ਡਾਕਟਰ ਇਸ਼ਾਂਕ ਕੁਮਾਰ ਦੇ ਚਾਚਾ ਜੀ, ਡਾਕਟਰ ਰਾਜ ਕੁਮਾਰ ਦੇ ਭਰਾ ਜਤਿੰਦਰ ਕੁਮਾਰ ਜੀ ਸਾਡੇ ਨਾਲ ਮੌਜੂਦ ਹੈ, ਜਿਹੜੇ ਕਿ ਅਕਸਰ ਹੀ ਹਲਕੇ ਦੇ ਵਿੱਚ ਚਰਚਾ ਦੇ ਵਿੱਚ ਬਣੇ ਹੋਏ ਨੇ ਕਿ ਨਾਰਾਜ਼ ਚੱਲ ਰਹੇ ਨੇ। ਆ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ DainikSavera ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਕੀ ਮਾਹੌਲ ਲੱਗਦਾ ਹੈ ਆਮ ਆਦਮੀ ਪਾਰਟੀ ਜਿਹੜੀ ਟਿਕਟ ਤੁਹਾਡੇ ਭਤੀਜਾ ਜੀ ਨੂੰ ਮਿਲੀ ਹੈ ਡਾਕਟਰ ਇਸ਼ਾਂਕ ਕੁਮਾਰ ਨੂੰ, ਕੀ ਕਹੋਗੇ?
ਹਾਂ, ਮੈਂ ਤਾਂ ਜੀ ਇਹ ਕਹੂੰਗਾ ਵੀ ਵਿਰੋਧੀਆਂ ਦਾ ਕੰਮ ਆ ਬੋਲਣਾ ਪਰ ਮੇਰਾ ਬੱਚਾ ਹੈ ਡਾਕਟਰ ਇਸ਼ਾਂਕ ਕੁਮਾਰ, ਮੈਂ ਹੀ ਪਾਲਿਆ ਉਹਨੂੰ।
ਜੀ,
ਪਰ ਸਾਡੇ ਪਰਿਵਾਰ ਦੀ ਗੱਲ ਆ ਵੀ ਡਾਕਟਰ ਸਾਹਿਬ ਨੇ ਇੱਕੋ ਗੱਲ ਕਹੀ ਵੀ ਬੇਟਾ ਸਾਡਾ ਲੜੂਗਾ, ਅਤੇ ਮੈਨੂੰ ਵੀ ਵਧੀਆ ਲੱਗਾ ਵੀ ਚਲੋ ਸਾਡਾ ਬੇਟਾ ਹੋਣਹਾਰ ਹੈ, ਪੜ੍ਹਿਆ ਲਿਖਿਆ ਉਹ ਲੜੇ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਨਾਰਾਜ਼ਗੀ ਵਾਲੀ ਵੀ ਕੋਈ ਗੱਲ ਨਹੀਂ।
ਹਲਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਵੀ ਕਹਿ ਰਹੇ ਨੇ ਕਿ ਡਾਕਟਰ ਸਾਹਿਬ ਨੇ ਆਪਣੇ ਭਰਾ ਜਤਿੰਦਰ ਕੁਮਾਰ ਨੂੰ, ਡਾਕਟਰ ਸਾਹਿਬ ਨੂੰ ਨਹੀਂ ਟਿਕਟ ਦਿੱਤੀ ਹੈ, ਆਪਣੇ ਬੇਟੇ ਨੂੰ ਦੇ ਦਿੱਤੀ ਹੈ। ਅਕਸਰ ਹੀ ਹਲਕੇ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ।
ਹਾਂ, ਮੈਂ ਭਾਅ ਜੀ ਇਹ ਗੱਲ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਲੀਡਰ ਬੋਲਦੇ ਨੇ, ਇਹਨਾਂ ਦੇ ਪਰਿਵਾਰਾਂ 'ਚ ਵੈਸੇ ਹੀ ਨਹੀਂ ਇਹਨਾਂ ਦਾ ਇਕੱਠ ਹੈ ਹੀ ਨਹੀਂ, ਆਪਸ 'ਚ ਹੈ ਨਹੀਂ। ਇਹਨਾਂ ਦੇ ਭਰਾ ਜਿਹੜੇ ਆਪਸ 'ਚ ਹੀ ਨਹੀਂ ਬਣਦੀ, ਅਤੇ ਜੇ ਇਹਨਾਂ ਨੂੰ ਲੱਗਦਾ ਵੀ ਡਾਕਟਰ ਰਾਜ ਦਾ ਭਰਾ ਨਾਰਾਜ਼ ਆ ਤਾਂ ਉਹ ਗਲਤ ਲੱਗ ਰਿਹਾ। ਬਾਕੀ ਜਿੰਨੇ ਵੀ ਲੀਡਰ, ਇਹ ਲੀਡਰ ਸਾਹਿਬਾਨ ਸਾਡੇ ਹਲਕੇ ਦੇ ਵਿੱਚ ਘੁੰਮ ਰਹੇ ਆ, ਮੇਰੇ ਖਿਆਲ ਸਾਡੇ ਹਲਕੇ ਵਾਲਿਆਂ ਨੇ ਕਦੀ ਇਹ ਦੇਖੇ ਹੀ ਨਹੀਂ।
ਜੀ। ਅਤੇ ਡਾਕਟਰ ਸਾਹਿਬ, ਕੀ ਲੱਗਦਾ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਥਿਤੀ ਕਿਹੋ ਜਿਹੀ ਹੈ? ਤੁਸੀਂ ਵੀ ਅਕਸਰ ਪਿੰਡਾਂ ਦੇ ਵਿੱਚ ਜਾ ਰਹੇ ਹੋ।
ਹਾਂ, ਮੈਂ ਤਾਂ ਜੀ ਇਹ ਕਹੂੰਗਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਸਟਰੋਂਗ ਆ, ਪਰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਸਾਡੇ ਡਾਕਟਰ ਸਾਹਿਬ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਉਹਨਾਂ ਦਾ ਜਿਹੜਾ ਇੱਕ ਆਪਣਾ ਫੇਸ ਵੈਲਿਊ ਆ, ਉਹਨਾਂ ਦੇ ਕੰਮ ਜਿਹੜੇ ਨੇ, ਕੰਮ ਲੋਕਾਂ ਨੂੰ ਮਿਲਣਾ ਆ, ਉਹਨਾਂ ਦੀ ਇੱਕ ਬੁੱਕਤ ਆ, ਲੋਕ ਉਸ ਚੀਜ਼ ਦੀ ਪ੍ਰਸ਼ੰਸਾ ਕਰਦੇ।
ਡਾਕਟਰ ਸਾਹਿਬ, ਤੁਸੀਂ ਕਾਂਗਰਸ ਪਾਰਟੀ ਦੀ ਟਿਕਟ ਦੇ ਲਈ ਵੀ ਅਪਰੋਚ ਕੀਤੀ ਸੀ ਜਾਂ?
ਹਾਂ, ਨਹੀਂ ਜੀ, ਮੈਂ ਡਾਕਟਰ ਰਾਜ ਕੁਮਾਰ ਤੋਂ ਬਾਹਰ ਨਹੀਂ ਜਾ ਸਕਦਾ, ਕਿਉਂਕਿ ਉਹ ਮੇਰੇ ਫਾਦਰ ਵੀ ਨੇ। ਜਦੋਂ ਪਾਪਾ ਚਲੇ ਗਿਆ ਤਾਂ ਉਹ ਫਾਦਰ ਹੀ ਨੇ, ਮੇਰੇ ਵੱਡੇ ਭਰਾ ਨੇ। ਉਹਨਾਂ ਤੋਂ ਬਾਹਰ ਕਦੀ ਹੋ ਹੀ ਨਹੀਂ ਸਕਦਾ, ਜੋ ਉਹ ਨਹੀਂ ਕਹਿਣਾ ਉਸ ਹਿਸਾਬ ਨਾਲ ਮੈਂ ਚੱਲੂੰਗਾ।
ਅੱਜ ਹਲਕੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਡਿਵੈਲਪਮੈਂਟ ਦੀ, ਕਿੰਨੀ ਕੁ ਡਿਵੈਲਪਮੈਂਟ ਜਿਹੜੀ ਚੱਬੇਵਾਲ ਦੇ ਵਿੱਚ ਹੋ ਚੁੱਕੀ ਹੈ?
ਮੈਂ ਜੀ ਇਹ ਕਹਿਣਾ ਚਾਹੁੰਦਾ ਵੀ ਡਾਕਟਰ ਸਾਹਿਬ ਦੇ ਟਾਈਮ ਜਿਹੜੀ ਡਿਵੈਲਪਮੈਂਟ ਹੋਈ ਹੈ, ਪੁਲਾਂ ਦਾ ਕਦੀ ਸੋਚਿਆ ਨਹੀਂ ਸੀ। ਜਿਹੜੇ ਪਿੰਡਾਂ 'ਚ ਪੁਲ ਬਣੇ ਆ, ਤੁਸੀਂ ਚਾਹੇ ਉਹ ਬਸੀ ਬਾਹੀਆਂ ਬਸੀ ਦਾ ਪੁਲ ਲਾ ਲਓ, ਚਾਹੇ ਤੁਸੀਂ ਬਿਸ਼ੋਈ ਦਾ ਪੁਲ ਲਾ ਲਓ, ਡਾਂਡੀਆਂ ਦਾ, ਟੌਲੀਆਂ ਦਾ ਪੁਲ, ਇਹ ਕਦੀ ਸੋਚਿਆ ਨਹੀਂ ਸੀ। ਜਦੋਂ ਡਾਕਟਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਸੀ ਤਾਂ ਵਿਰੋਧੀ ਉਦੋਂ ਹੱਸਦੇ ਹੁੰਦੇ ਸੀ ਵੀ ਯਾਰ ਪੁਲ, ਪਿੰਡਾਂ ਦੇ ਵਿੱਚ ਪੁਲ, ਪਰ ਉਹਨਾਂ ਨੂੰ ਅਸੀਂ ਦੱਸ ਦਿੱਤਾ, ਡਾਕਟਰ ਸਾਹਿਬ ਨੇ ਦੱਸਤਾ ਵੀ ਬਾਈ ਇਹ ਇੱਦਾਂ ਨਹੀਂ, ਇੱਦਾਂ ਹੋ ਸਕਦਾ।
ਅੱਜ ਜੇਕਰ ਮੁਕਾਬਲੇ ਦੀ ਗੱਲ ਕੀਤੀ ਜਾਵੇ ਚੱਬੇਵਾਲ ਦੇ ਵਿੱਚ, ਤਾਂ ਕਿਹੜੀ ਪਾਰਟੀ ਦੇ ਨਾਲ ਤੁਹਾਡੀ ਪਾਰਟੀ ਦਾ ਮੁਕਾਬਲਾ ਹੋਵੇਗਾ?
ਮੁਕਾਬਲੇ ਦੀ ਜੇ ਗੱਲ ਕਰੀਏ ਤਾਂ ਜੀ ਡਾਕਟਰ ਸਾਹਿਬ ਦੇ ਮੁਕਾਬਲੇ ਫਿਲਹਾਲ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਵਿਚਾਰੇ ਆਏ ਟੈਂਪਰੇਰੀ ਆਏ ਆ, ਟੈਂਪਰੇਰੀ ਆ ਕੇ ਅਤੇ ਆਪਣਾ ਪ੍ਰਚਾਰ ਕਰਕੇ ਨਹੀਂ ਚਲੇ ਜਾਣਾ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਮੁਕਾਬਲੇ 'ਚ ਕੋਈ ਹੈ ਹੀ ਨਹੀਂ।
ਡਾਕਟਰ ਸਾਹਿਬ, ਆਮ ਤੌਰ 'ਤੇ ਹਲਕੇ ਦੇ ਵਿੱਚ ਤੁਹਾਨੂੰ ਵੀ ਘੱਟ ਦੇਖਿਆ ਗਿਆ ਹੈ, ਜਿਸ ਤਰ੍ਹਾਂ ਚੋਣ ਪ੍ਰਚਾਰ ਪਿੰਡਾਂ ਦੇ ਵਿੱਚ ਹੋ ਰਿਹਾ ਹੈ ਅਤੇ ਸਾਰੇ ਅਲੱਗ-ਅਲੱਗ ਪਾਰਟੀਆਂ ਦੇ ਆਗੂ ਤਾਂ ਪਹੁੰਚ ਰਹੇ ਨੇ, ਪਰ ਤੁਸੀਂ ਹਲਕੇ ਦੇ ਵਿੱਚ ਘੱਟ ਪ੍ਰਚਾਰ ਕਰ ਰਹੇ, ਕੀ ਕਾਰਨ?
ਸਾਡੀ ਜੀ ਇੱਕ ਹੈਗੀ ਹੈ ਸਿਸਟਮ ਹੈ ਵੀ ਆਪਾਂ ਜਿਹੜਾ ਚਾਰਾਂ ਜਣਿਆਂ ਨੇ, ਅਸੀਂ ਚਾਰ ਜਣੇ, ਮੇਰੇ ਵਾਈਫ ਨੇ, ਮੈਂ ਆ, ਇਸ਼ਾਂਕ ਹੈ ਅਤੇ ਭਾਜੀ ਹੈ, ਅਸੀਂ ਚਾਰੇ ਖੂੰਜੇ ਸਾਂਭੇ ਹੋਏ ਆ। ਹੋ ਸਕਦਾ ਕਈ ਖੂੰਜਿਆਂ 'ਚ ਤੁਸੀਂ ਨਹੀਂ ਵੀ ਗਏ ਹੋਵੋਗੇ, ਪਰ ਇਹ ਆ ਵੀ ਮੈਨੂੰ ਕੁਛ ਪ੍ਰੋਗਰਾਮ ਹੀ ਇੱਦਾਂ ਦੇ ਦਿੱਤੇ ਹੁੰਦੇ ਆ ਡਾਕਟਰ ਸਾਹਿਬ ਨੇ ਵੀ ਉਹ ਮੈਂ ਹੀ ਕਰਨੇ ਆ। ਤੁਸੀਂ ਕੱਲ੍ਹ ਦੀ ਰੈਲੀ ਦੇਖੀ ਹੋਣੀ ਆ, ਜਿਹੜੀ ਬਾਈਕ ਰੈਲੀ ਸੀ, ਬਹੁਤ ਭਰਵਾਂ ਇਕੱਠ ਸੀ, ਉਹ ਮੈਂ ਹੀ ਸਾਰੀ ਪਲੈਨ ਕੀਤੀ ਸੀ ਭਤੀਜ ਆਪਣੇ ਨਾਲ, ਕੋਈ ਇੱਦਾਂ ਦੀ ਗੱਲ।
ਸੋ ਇਹ ਸਨ ਡਾਕਟਰ ਜਤਿੰਦਰ ਕੁਮਾਰ, ਡਾਕਟਰ ਰਾਜ ਕੁਮਾਰ ਜੀ ਦੇ ਛੋਟੇ ਬ੍ਰਦਰ ਨੇ, ਸੋ ਜਿਨ੍ਹਾਂ ਨੇ ਦੱਸਿਆ ਹੈ ਕਿ ਕੋਈ ਪਾਰਟੀਬਾਜ਼ੀ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ ਹੈ। ਅਕਸਰ ਹੀ ਵਿਰੋਧੀ ਇਹ ਗੱਲਾਂ ਉਠਾ ਰਹੇ ਨੇ। ਸੋ ਪਰਿਵਾਰ ਇਕਜੁੱਟ ਹੈ ਅਤੇ ਨਾਲ ਦੀ ਨਾਲ ਇਹ ਆਮ ਆਦਮੀ ਪਾਰਟੀ ਦਾ ਪ੍ਰਚਾਰ ਵੀ ਕਰ ਰਹੇ ਨੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, DainikSavera, Chabbewal.